ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਗੁਰਦੁਆਰਾ ਸਾਹਿਬ ਪਿੰਡ ਕਾਲੇਕੇ ਗੁਰਦੁਆਰਾ ਚੋਲਾ ਸਾਹਿਬ ਵਿਖੇ ਮਾਨਯੋਗ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਲੋਂ ਹੋਏ ਹੁਕਮ ਅਨੁਸਾਰ ਉਹਨਾਂ ਦੇ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਅੱਜ ਗੁਰਦੁਆਰਾ ਸਾਹਿਬ ਵਿਖੇ ਫਲਦਾਰ ਤੇ ਛਾਂਦਾਰ ਜਿਹੜੇ ਬੂਟੇ ਨੇ, ਤਕਰੀਬਨ 150 ਬੂਟਾ ਜਿਹੜਾ ਪਹਿਲਾਂ ਇਸ ਸਥਾਨ ਤੇ ਲਗਾਇਆ ਗਿਆ ਤੇ ਅੱਜ ਫੇਰ ਤਕਰੀਬਨ 35-40 ਬੂਟੇ ਨੇ ਜਿਹੜੇ ਅੰਬਾਂ ਦੇ, ਜਾਮਣਾਂ ਦੇ ਤੇ ਹੋਰ ਛਾਂਦਾਰ ਬੂਟੇ ਨੇ ਜਿਹੜੇ ਅੱਜ ਲਗਾਏ ਜਾ ਰਹੇ ਹਨ। ਇੱਥੇ ਮੈਨੂੰ ਦੱਸਣ ਦੇ ਵਿੱਚ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਇੱਥੋਂ ਦੇ ਪੁਰਾਣੇ ਜਿਹੜੇ ਬਜ਼ੁਰਗ ਤੇ ਉਹਨਾਂ ਤੋਂ ਸੁਣਿਆ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਚੋਲਾ ਸਾਹਿਬ ਹੈ, ਇਹਨੂੰ ਪਹਿਲਾਂ ਪੁਰਾਤਨ ਸਮੇਂ ਦੇ ਵਿੱਚ ਗੁਰਦੁਆਰਾ ਬਾਗ ਵਾਲਾ ਕਿਹਾ ਜਾਂਦਾ ਸੀ ਤੇ ਇਸ ਕਰਕੇ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਕਿਰਪਾ ਕੀਤੀ ਕਿ ਆਪ ਹੀ ਇੱਥੇ ਬਾਗ ਲਵਾ ਕੇ ਸਾਡੇ ਤੋਂ ਜਿਹੜੀ ਸਾਰੇ ਸਿੰਘਾਂ ਤੋਂ ਇਹ ਸੇਵਾ ਲਈ ਹੈ। ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹ ਫਲਦਾਰ ਬੂਟੇ ਨੇ ਜਿਹੜੇ ਵਧਣ ਫੁੱਲਣ ਤੇ ਆਉਣ ਵਾਲੀਆਂ ਸੰਗਤਾਂ ਇਹਨਾਂ ਨੂੰ ਛਕ ਕੇ ਆਪਣਾ ਜਿਹੜਾ ਜੀਵਨ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਗੁਰਦੁਆਰਾ ਸਾਹਿਬ ਪਿੰਡ ਕਾਲੇਕੇ ਗੁਰਦੁਆਰਾ ਚੋਲਾ ਸਾਹਿਬ ਵਿਖੇ ਮਾਨਯੋਗ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਲੋਂ ਹੋਏ ਹੁਕਮ ਅਨੁਸਾਰ ਉਹਨਾਂ ਦੇ ਆਦੇਸ਼ਾਂ ਦੀ ਪਾਲਣਾ ਕਰਦੇ ਹੋਏ ਅੱਜ ਗੁਰਦੁਆਰਾ ਸਾਹਿਬ ਵਿਖੇ ਫਲਦਾਰ ਤੇ ਛਾਂਦਾਰ ਜਿਹੜੇ ਬੂਟੇ ਨੇ, ਤਕਰੀਬਨ 150 ਬੂਟਾ ਜਿਹੜਾ ਪਹਿਲਾਂ ਇਸ ਸਥਾਨ ਤੇ ਲਗਾਇਆ ਗਿਆ ਤੇ ਅੱਜ ਫੇਰ ਤਕਰੀਬਨ 35-40 ਬੂਟੇ ਨੇ ਜਿਹੜੇ ਅੰਬਾਂ ਦੇ, ਜਾਮਣਾਂ ਦੇ ਤੇ ਹੋਰ ਛਾਂਦਾਰ ਬੂਟੇ ਨੇ ਜਿਹੜੇ ਅੱਜ ਲਗਾਏ ਜਾ ਰਹੇ ਹਨ। ਇੱਥੇ ਮੈਨੂੰ ਦੱਸਣ ਦੇ ਵਿੱਚ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਇੱਥੋਂ ਦੇ ਪੁਰਾਣੇ ਜਿਹੜੇ ਬਜ਼ੁਰਗ ਤੇ ਉਹਨਾਂ ਤੋਂ ਸੁਣਿਆ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਚੋਲਾ ਸਾਹਿਬ ਹੈ, ਇਹਨੂੰ ਪਹਿਲਾਂ ਪੁਰਾਤਨ ਸਮੇਂ ਦੇ ਵਿੱਚ ਗੁਰਦੁਆਰਾ ਬਾਗ ਵਾਲਾ ਕਿਹਾ ਜਾਂਦਾ ਸੀ ਤੇ ਇਸ ਕਰਕੇ ਗੁਰੂ ਸਾਹਿਬ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਕਿਰਪਾ ਕੀਤੀ ਕਿ ਆਪ ਹੀ ਇੱਥੇ ਬਾਗ ਲਵਾ ਕੇ ਸਾਡੇ ਤੋਂ ਜਿਹੜੀ ਸਾਰੇ ਸਿੰਘਾਂ ਤੋਂ ਇਹ ਸੇਵਾ ਲਈ ਹੈ। ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਇਹ ਫਲਦਾਰ ਬੂਟੇ ਨੇ ਜਿਹੜੇ ਵਧਣ ਫੁੱਲਣ ਤੇ ਆਉਣ ਵਾਲੀਆਂ ਸੰਗਤਾਂ ਇਹਨਾਂ ਨੂੰ ਛਕ ਕੇ ਆਪਣਾ ਜਿਹੜਾ ਜੀਵਨ ਸਫਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।